ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕੁਝ ਅਜਿਹੇ ਸ਼ਬਦਾਂ ਦੀ ਗੱਲ ਕਰਾਂਗੇ ਜਿਨ੍ਹਾਂ ਨਾਲ ਅਸੀਂ ਕਿਸੇ ਦੀ ਪ੍ਰਸ਼ੰਸਾ ਕਰ ਸਕਦੇ ਹਾਂ। ਅੰਗਰੇਜ਼ੀ ਵਿੱਚ ਮੁੰਡੇ ਅਤੇ ਕੁੜੀ ਦੋਨਾਂ ਲਈ ਹੀ ਵੱਖੋ ਵੱਖਰੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ ਤੁਸੀਂ ਬਹੁਤ ਸੁੰਦਰ ਹੋ, You are very beautiful. ਇਹ ਸਿਰਫ ਕੁੜੀਆਂ ਨੂੰ ਹੀ ਕਿਹਾ ਜਾਂਦਾ ਹੈ। ਉਹ ਸੁੰਦਰ ਹੈ, He is handsome. ਇਹ ਮੁੰਡਿਆਂ ਨੂੰ ਕਿਹਾ ਜਾਂਦਾ ਹੈ। ਤੁਸੀਂ ਸੋਹਣੇ ਹੋ, You are pretty. ਇਹ ਸਿਰਫ ਕੁੜੀਆਂ ਲਈ ਹੀ ਵਰਤਿਆ ਜਾਂਦਾ ਹੈ। ਤੁਸੀਂ ਮਨਮੋਹਕ ਹੋ, You are charming. ਅਸੀਂ ਇਹ ਦੋਨਾਂ ਮੁੰਡੇ ਅਤੇ ਕੁੜੀਆਂ ਨੂੰ ਕਹਿ ਸਕਦੇ ਹਾਂ। ਤੁਸੀਂ ਸੋਹਣੇ ਹੋ, You are cute. ਇਹ ਸਿਰਫ ਕੁੜੀਆਂ ਲਈ ਹੀ ਵਰਤਿਆ ਜਾਂਦਾ ਹੈ। ਉਹ ਖੂਬਸੂਰਤ ਹੈ, She is gorgeous. ਇਹ ਸਿਰਫ ਕੁੜੀਆਂ ਲਈ ਵਰਤਿਆ ਜਾਂਦਾ ਹੈ। ਉਹ ਆਕਰਸ਼ਕ ਹੈ, She is attractive. ਇਹ ਅਸੀਂ ਮੁੰਡੇ ਅਤੇ ਕੁੜੀ ਦੋਨਾਂ ਨੂੰ ਹੀ ਕਹਿ ਸਕਦੇ ਹਾਂ। ਉਹ ਪਿਆਰੇ ਹਨ, They are lovely. ਅਸੀਂ ਇਹ ਕਿਸੇ ਵਿਅਕਤੀ ਜਾਂ ਚੀਜ਼ ਨੂੰ ਵੀ ਕਹਿ ਸਕਦੇ ਹਾਂ, ਜਿਵੇਂ ਕਿ They are very lovely flower. ਇਹ ਫੁੱਲ ਬਹੁਤ ਪਿਆਰੇ ਹਨ। ਉਹ ਚੰਗੇ ਦਿੱਖ ਵਾਲੇ ਹਨ, They are good looking. ਅਸੀਂ ਇਹ ਦੋਨਾਂ ਕੁੜੀ ਅਤੇ ਮੁੰਡਿਆਂ ਨੂੰ ਕਹਿ ਸਕਦੇ ਹਾਂ, They are good looking.